ਮੇਰੇ ਖਿਆਲ ਦਲ ਬਦਲੀ ਤਾਂ ਅਸੀਂ ਇੱਕ ਦਿਨ ਪਹਿਲਾਂ ਤੱਕ ਵੀ ਜਾਰੀ ਰਹੀ। ਗੁਰਦਾਸਪੁਰ ਤੋਂ ਸਵਰਨ ਸਲਾਰੀਆ ਜਿਹੜੇ ਆਪ 'ਚ ਸ਼ਾਮਲ ਹੋ ਗਏ, ਜਿਹੜਾ ਲੁਧਿਆਣਾ ਉੱਥੋਂ ਜਿਹੜੇ ਦੋ ਨੇ ਭਰਾ ਨੇ ਬੈਂਸ ਹੁਣੀ, ਉਹ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ, ਕੋਈ ਹੋਰ ਕਿਸੇ ਜਗ੍ਹਾ ਤੋਂ ਇਹ ਆਪ 'ਚ ਸ਼ਾਮਲ ਹੋਇਆ। ਮਤਲਬ ਇਹ ਇਸ ਵਾਰੀ ਦੇਖਣ ਦਾ ਮਾਮਲਾ ਹੈ, ਪੰਜਾਬ ਦੇ ਵਿੱਚ ਦਲ ਬਦਲੀ ਜਿਹੜੀ ਹੈ ਲਗਾਤਾਰ ਜਾਰੀ ਹੈ ਤੇ ਅਲਟੀਮੇਟਲੀ ਲੋਕਾਂ ਨੂੰ ਇਹਦੇ ਮੁੱਦੇ ਤੇ ਫੈਸਲਾ ਕਰਨਾ ਪਊਗਾ ਕਿ ਉਹ ਕੀ ਸਬਕ ਸਿਖਾਉਂਦੇ ਆ। ਸੋ ਕੁੱਲ ਮਿਲਾ ਕੇ ਪਿੰਡ ਤੇ ਸ਼ਹਿਰ ਦੇ ਵਿੱਚ ਕਿਸ ਕਿਸਮ ਦਾ ਮਾਹੌਲ ਹੈ?
ਨਹੀਂ, ਇਹ ਵੇਖੋ, ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਮਾਹੌਲ ਤਾਂ ਦੱਸਿਆ ਵਾ ਕਿ ਮਾਹੌਲ ਪਾਰਟੀਆਂ ਵੱਲੋਂ ਆਪਣੇ ਵਰਕਰਾਂ ਨੂੰ ਸਰਗਰਮ ਕੀਤਾ ਜਾ ਰਿਹਾ। ਜੇ ਆਮ ਆਪਾਂ ਵੋਟਰ ਦੀ ਗੱਲ ਕਰਦੇ ਆ, ਆਮ ਵੋਟਰ ਦੇ ਵਿੱਚ ਕੋਈ ਇਦਾਂ ਦਾ ਕਰੰਟ ਨਹੀਂ ਨਜ਼ਰ ਆ ਰਿਹਾ ਕਿ ਲੋਕ ਜਿਹੜੇ ਆ ਉਹ ਇਹ ਕਹਿਣ ਵੀ ਚਲੋ ਅੱਜ ਚੱਲੀਏ, ਅੱਜ ਫਲਾ- ਰੈਲੀ ਆ ਉੱਥੇ, ਚਲੋ ਵੇਖਣ ਚੱਲੀਏ, ਫਲਾਣਾ ਲੀਡਰ ਆ ਰਿਹਾ, ਇਸ ਤਰ੍ਹਾਂ ਦਾ ਨਹੀਂ। ਅਜੇ ਰੈਲੀਆਂ ਵੀ ਜਿਹੜੀਆਂ ਨੇ ਉਹ ਸੀਮਤ ਪਿੰਡਾਂ ਦੇ ਵਾਈਜ਼ ਕੀਤੀਆਂ ਜਾ ਰਹੀਆਂ ਨੇ, ਵੱਡੀਆਂ ਰੈਲੀਆਂ ਤੋਂ ਅਜੇ ਗੁਰੇਜ਼ ਕੀਤਾ ਜਾ ਰਿਹਾ। ਅਜੇ ਪਿੰਡ ਵਾਈਜ਼ ਰੈਲੀਆਂ ਕੀਤੀਆਂ ਜਾ ਰਹੀਆਂ ਸਾਰੀਆਂ ਪਾਰਟੀਆਂ ਵੱਲੋਂ, ਤੇ ਤਾਂ ਜੋ ਲੋਕਾਂ ਨੂੰ ਥੱਲਿਓਂ ਜਾ ਕੇ ਲਾਮਬੰਦ ਕੀਤਾ ਜਾ ਸਕੇ, ਆਪਣੀਆਂ ਪਾਲਿਸੀਆਂ ਰੱਖੀਆਂ ਜਾ ਸਕੇ। ਔਰ ਇੱਥੇ ਜਿਹੜਾ ਹੈ ਕਿ ਪੰਜਾਬ ਦੇ ਮੁੱਦੇ ਇੰਨੇ ਜਾਂ ਲੋਕਲ ਮੁੱਦੇ ਜਿਹੜੇ ਆ ਉਹ ਬਹੁਤ ਜ਼ਿਆਦਾ ਹਾਈਲਾਈਟ ਨਹੀਂ ਹੋ ਰਹੇ। ਅੰਮ੍ਰਿਤਸਰ ਦੇ ਵਿੱਚ ਜ਼ਰੂਰ ਇੱਕ ਮੁੱਦਾ ਜਿਹੜਾ ਇਸ ਵਕਤ ਬਹੁਤ ਵੱਡਾ ਹਾਈਲਾਈਟ ਹੋ ਰਿਹਾ, ਉਹ ਹੈਗਾ ਤੁੰਗ ਢਾਬ ਡਰੇਨ। ਅੰਮ੍ਰਿਤਸਰ ਦੇ ਨਾਲ ਇਹਦੇ ਨਾਲ ਗੰਦਾ ਨਾਲਾ ਇੱਕ ਰੰਗ ਦਾ ਤੁੰਗ ਢਾਬ ਡਰੇਨ, ਜਿਹਦੇ ਕਰਕੇ ਕੈਂਸਰ ਦਾ ਜਿਹੜਾ ਬੜਾ ਵੱਡਾ ਪ੍ਰਕੋਪ ਜਿਹੜਾ ਕੈਂਸਰ ਦੇ ਮਰੀਜ਼ ਸ਼ਿਕਾਰ ਹੋ ਰਹੇ ਨੇ। ਇਲਾਕਾ ਜਿਹੜਾ ਏਅਰਪੋਰਟ ਦੇ ਨਾਲ ਕਈ ਕਿਲੋਮੀਟਰ ਦਾ ਏਰੀਆ ਜਿਹੜਾ ਵਾ ਉਹ ਉਹਦੇ ਨਾਲ ਪ੍ਰਭਾਵਿਤ ਹੈ। ਔਰ ਉਸ ਨੂੰ ਲੈ ਕੇ ਪਿਛਲੇ ਦਿਨਾਂ ਦੇ ਵਿੱਚ ਲੋਕਾਂ ਵੱਲੋਂ ਵੀ ਬੜਾ ਪ੍ਰੋਟੈਸਟ ਕੀਤਾ ਗਿਆ, ਕਲੋਨੀਆਂ ਵਾਲਿਆਂ ਵੱਲੋਂ ਵੀ, ਉੱਥੇ ਅੰਮ੍ਰਿਤਸਰ ਹੋਲੀ ਸਿਟੀ ਕਲੋਨੀ ਟਾਊਨਸ਼ਿਪ ਐਸੋਸੀਏਸ਼ਨ ਵੱਲੋਂ ਕੀਤਾ ਗਿਆ, ਦੂਜੀਆਂ ਜਿਹੜੀਆਂ ਸੰਸਥਾਵਾਂ ਸੀ ਉਹਨਾਂ ਵੱਲੋਂ ਪ੍ਰੋਟੈਸਟ ਕੀਤਾ ਗਿਆ। ਫਿਰ ਉਸ ਮੌਕੇ ਦੇ ਉੱਤੇ ਪ੍ਰੋਟੈਸਟ ਦੇ ਵਿੱਚ ਸਾਰੇ ਉਮੀਦਵਾਰ ਪਹੁੰਚੇ, ਆਮ ਆਦਮੀ ਪਾਰਟੀ ਦੇ ਪਹੁੰਚੇ, ਕਾਂਗਰਸ ਦੇ ਪਹੁੰਚੇ, ਅਕਾਲੀ ਦਲ ਦੇ ਪਹੁੰਚੇ, ਠੀਕ ਹੈ, ਸਾਰੇ ਉਮੀਦਵਾਰ ਉੱਥੇ ਪਹੁੰਚੇ ਉਸ ਪਰ ਪ੍ਰੋਟੈਸਟ ਦੇ ਵਿੱਚ, ਤੇ ਸਾਰੇ ਇਹੀ ਕਹਿੰਦੇ ਰਹੇ ਕਿ ਅਸੀਂ ਤੁਹਾਡੇ ਹਿਤੈਸ਼ੀ ਹਾਂ, ਅਸੀਂ ਤੁਹਾਡੇ ਹਿਤੈਸ਼ੀ ਹਾਂ, ਅਸੀਂ ਇਹ ਨਾਲੇ ਨੂੰ ਬੰਦ ਕਰਾਵਾਂਗੇ, ਅਸੀਂ ਨਾਲੇ ਨੂੰ ਬੰਦ ਕਰਾ ਬਲਕਿ ਇੱਦਾਂ ਦੇ ਕੁਝ ਕੁਝ ਲੋਕਲ ਇਸ਼ੂ ਵੀ ਚੱਲ ਰਹੇ ਆ। ਔਰ ਜ਼ਿਆਦਾਤਰ ਜਿਹੜਾ ਵਾ ਵਿਰੋਧੀਆਂ ਵੱਲੋਂ ਬੀਜੇਪੀ ਦੇ ਉੱਤੇ ਜਿਹੜਾ ਵਾ ਉਹ ਟਾਰਗੇਟ ਕੀਤਾ ਜਾ ਰਿਹਾ ਕਿ ਅਸੀਂ ਬੀਜੇਪੀ ਨੂੰ ਚੱਲਦਾ ਕਰਨ ਵਾਸਤੇ ਸਾਡਾ ਸਾਥ ਦਿਓ। ਲੋਕਾਂ ਨੂੰ ਇਹ ਕਿਹਾ ਜਾ ਰਿਹਾ, ਕਿਸਾਨਾਂ ਨੂੰ ਜਾ ਕੇ ਪਿੰਡਾਂ ਦੇ ਵਿੱਚ ਵੀ ਬੀਜੇਪੀ ਨੂੰ ਭਜਾਉਣ ਲਈ ਜਿਹੜੀ ਉਹ ਸਾਰੀ ਜਿਹੜੀ ਜ਼ਿਆਦਾ ਗੇਮ ਜਿਹੜੀ ਉਹ ਚੱਲ ਰਹੀ ਹੈ ਬੀਜੇਪੀ ਦੇ ਖਿਲਾਫ ਜਿਹੜੀ ਆ ਉਹ ਪ੍ਰਚਾਰ ਜਿਹੜਾ ਜ਼ਿਆਦਾ ਚੱਲ ਰਿਹਾ।
ਮਾਨ ਸਾਹਿਬ, ਚਲੋ ਦੇਖਦੇ ਹਾਂ ਅੰਮ੍ਰਿਤਸਰ 'ਚ ਕੀ ਵਾਪਰਦਾ, ਜੇ ਚੋਣ ਮੁਹਿੰਮ ਜਿਹੜੀ ਉਹ ਮੁੱਢਲੇ ਪੜਾਅ ਦੇ ਵਿੱਚ ਹੈ। ਇਸ ਦੇ ਨਾਲ ਹੀ ਤੁਹਾਡੇ ਨਾਲ ਲਗਭਗ ਹਲਕਾ ਹੈਗਾ ਗੁਰਦਾਸਪੁਰ ਦਾ, ਉਹ ਵੀ ਸਰਹੱਦੀ ਇਲਾਕਾ, ਉੱਥੇ ਐਰਕੀ ਜਿਹੜੇ ਲੋਕਲ ਉਮੀਦਵਾਰ ਜਿਹੜਾ ਬੀਜੇਪੀ ਨੇ ਲਿਆਂਦਾ, ਪਹਿਲਾਂ ਤੋਂ ਕਿਸੇ ਨਾ ਕਿਸੇ ਅਭਿਨੇਤਾ ਨੂੰ ਜਾਂ ਕਿਸੇ ਵੱਡੇ ਕੱਦ ਕਾਠ ਵਾਲੇ ਨੂੰ ਲਿਆਉਂਦੇ ਸੀ, ਇਸ ਵਾਰੀ ਉਹਨਾਂ ਨੇ ਆਪਣਾ ਜਿਹੜਾ ਦਿਨੇਸ਼ ਦਿਨੇਸ਼ ਸਿੰਘ ਬੱਬੂ ਰਾਜਪੂਤ ਜਿਹੜਾ ਉਹ ਉਮੀਦਵਾਰ ਨੂੰ ਉੱਥੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ। ਕਾਂਗਰਸ ਨੇ ਜਿਹੜੇ ਸਾਬਕਾ ਡਿਪਟੀ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਅਕਾਲੀ ਦਲ ਨੇ ਡਾਕਟਰ ਦਲਜੀਤ ਸਿੰਘ ਚੀਮਾ ਉਹਨਾਂ ਨੂੰ ਲਿਆਂਦਾ ਮੈਦਾਨ ਦੇ ਵਿੱਚ, ਤੇ ਆਮ ਆਦਮੀ ਪਾਰਟੀ ਨੇ ਇਹ ਜਿਹੜੇ ਅਮਨ ਸ਼ੇਰ ਸਿੰਘ ਸ਼ੈਰੀ ਹੈ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। ਸੋ ਉੱਥੇ ਕਿਸ ਕਿਸਮ ਦਾ ਮਾਹੌਲ ਹੈ? ਕਿਹਾ ਜਾ ਰਿਹਾ ਕਿ ਸੁਖਜਿੰਦਰ ਰੰਧਾਵਾ ਜਿਹੜੇ ਆ ਉਹ ਉਸ ਇਲਾਕੇ ਦੇ ਪੁਰਾਣੇ ਜਾਣੇ ਪਛਾਣੇ ਨੇ ਤੇ ਟਿਕਟ ਲੈਣ ਲਈ ਤਾਂ ਕਈ ਹੋਰਾਂ ਨੇ ਵੀ ਜ਼ੋਰ ਲਾਇਆ ਸੀ, ਪਰ ਉਹ ਟਿਕਟ ਨਹੀਂ ਲੈ ਸਕੇ, ਜਿਵੇਂ ਸਵਰਨ ਸਲਾਰੀਆ, ਉਹਨਾਂ ਨੇ ਵੀ ਯਤਨ ਕੀਤਾ। ਫਿਰ ਕਵਿਤਾ ਖੰਨਾ ਜਿਹੜੇ ਉੱਥੋਂ ਮਰਹੂਮ ਜਿਹੜੇ ਕਲਾ ਸੀਗੇ ਅਭਿਨੇਤਾ ਵਿਨੋਦ ਖੰਨਾ ਦੀ ਪਤਨੀ, ਉਹਨੇ ਵੀ ਜ਼ੋਰ ਕੀਤਾ, ਜ਼ੋਰ ਲਾਇਆ, ਉਹ ਵੀ ਨਹੀਂ ਟਿਕਟ ਲੈ ਸਕੇ। ਸੋ ਇਸ ਹਲਕੇ ਦੇ ਵਿੱਚ ਕਿਸ ਕਿਸਮ ਦਾ ਮਾਹੌਲ ਬਣ ਰਿਹਾ ਜਿਹੜਾ ਗੁਰਦਾਸਪੁਰ ਦਾ ਇਲਾਕਾ ਹੈ, ਗਲਾ ਗੁਰਦਾਸਪੁਰ ਲੋਕ ਸਭਾ ਹਲਕਾ ਹੈ?
ਦੇਖੋ ਜੰਮੂ ਸਾਹਿਬ, ਜਿਹੜਾ ਗੁਰਦਾਸਪੁਰ ਲੋਕ ਸਭਾ ਹਲਕਾ ਜੀ ਕਿ ਉਹ ਵੀ ਕਾਂਗਰਸੀ ਹਲਕਾ ਰਿਹਾ, ਉੱਥੇ ਮੈਕਸਿਮਮ ਕਾਂਗਰਸ ਕਾਬਜ਼ ਹੀ ਰਹਿੰਦੀ ਰਹੀ ਆ ਔਰ ਬੀਜੇਪੀ ਨੇ ਜਦੋਂ ਆ ਕੇ ਉੱਥੇ ਆਪਣੀ ਜਿੱਤ ਪ੍ਰਾਪਤ ਕੀਤੀ ਆ, ਉਹਨੇ ਫਿਲਮੀ ਸਿਤਾਰਿਆਂ ਦੇ ਬਲਬੂਤੇ ਹੀ ਜਿੱਤ ਪ੍ਰਾਪਤ ਕੀਤੀ ਹੈ। ਵਿਨੋਦ ਖੰਨੇ ਨੂੰ ਲਿਆ ਕੇ ਜਦੋਂ ਆਪਣੀ ਜਿੱਤ ਦਰਜ ਕੀਤੀ, ਉਸ ਤੋਂ ਬਾਅਦ ਸੰਨੀ ਦਿਓਲ ਨੂੰ ਲਿਆ ਕੇ। ਪਰ ਇਸ ਵਾਰ ਇਹ ਵੀ ਸੰਨੀ ਦਿਓਲ ਦੀ ਟਨਿਓਰ ਦੇ ਵਿੱਚ ਲੋਕ ਇੰਨੇ ਕੁ ਦੁਖੀ ਹੋ ਗਏ, ਕਿਉਂਕਿ ਉਸ ਸੰਨੀ ਦਿਓਲ ਨੇ ਆਪਣੀ ਟਨਿਓਰ ਦੇ ਵਿੱਚ ਲੋਕਾਂ ਨੂੰ ਬਾਤ ਨਹੀਂ ਪੁੱਛੀ, ਚਾਹੇ ਉਹ ਜਦੋਂ ਹੜ੍ਹ ਵੀ ਆਏ ਸੀ ਉਸ ਦੌਰਾਨ ਵੀ ਉਹ ਨਹੀਂ ਆਇਆ ਕਿਤੇ ਵੀ, ਮਤਲਬ ਕਿ ਉਹਨੇ ਆ ਕੇ ਲੋਕਾਂ ਦੀ ਸਾਰ ਨਹੀਂ ਲਈ, ਲੋਕ ਔਖੇ ਸੀ। ਇਸ ਕਰਕੇ ਹੋ ਸਕਦਾ ਬੀਜੇਪੀ ਨੇ ਇਸ ਵਾਰ ਡਰਦਿਆਂ ਹੀ ਉਹਨਾਂ ਕਿਹਾ ਵੀ ਜੇ ਫੇਰ ਕੋਈ ਫਿਲਮੀ ਸਿਤਾਰਾ ਲੈ ਆਉਂਦਾ ਤੇ ਉਹਦਾ ਲੋਕਾਂ ਨੇ ਬਹੁਤ ਬੁਰਾ ਹਾਲ ਨਾ ਉਹ ਕਰ ਦੇਣਾ, ਤੇ ਉਹਨਾਂ ਨੇ ਆਪਣਾ ਲੋਕਲ ਕੈਂਡੀਡੇਟ ਜਿਹੜਾ ਉਹ ਐਤਕੀ ਮੈਦਾਨ ਦੇ ਵਿੱਚ ਉਤਾਰ ਦਿੱਤਾ, ਜਿਹੜੇ ਸਾਬਕਾ ਵਿਧਾਇਕ ਸੀ ਦਿਨੇਸ਼ ਬੱਬੂ। ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਆਮ ਆਦਮੀ ਪਾਰਟੀ ਨੇ ਵੇਖਿਆ ਵੀ ਉਹਨਾਂ ਨੂੰ ਕੋਈ ਇਦਾਂ ਦਾ, ਵੇਖੋ ਆਮ ਆਦਮੀ ਪਾਰਟੀ ਦੀ ਇੱਕ ਗੱਲ ਸੀ ਕਿ ਦੋ ਸਾਲ ਸਰਕਾਰ ਨੂੰ ਸੱਤਾ ਵਿੱਚ ਆਏ ਨੂੰ ਹੋ ਗਿਆ ਪੰਜਾਬ ਦੇ ਵਿੱਚ, ਦੋਵਾਂ ਸਾਲਾਂ ਦੇ ਵਿੱਚ ਸਰਕਾਰ ਨੂੰ ਪਤਾ ਵੀ ਸੀ ਕਿ ਸਾਡੀਆਂ ਐਮਪੀ ਇਲੈਕਸ਼ਨ ਆਉਣ ਵਾਲੀਆਂ ਨੇ, ਪਰ ਉਹ ਕੋਈ ਇਸ ਕੱਦਾਵਰ ਨੂੰ ਨੇਤਾ ਨੂੰ ਕਾਮ ਨਹੀਂ ਪੈਦਾ ਕਰ ਸਕੇ ਜਿਹੜਾ ਐਮਪੀ ਦਾ ਕੈਂਡੀਡੇਟ ਬਣ ਸਕਦਾ, ਜਿਹੜਾ ਐਮਪੀ ਦੀ ਇਲੈਕਸ਼ਨ ਲੜ ਸਕਦਾ। ਮਜਬੂਰਨ ਆਮ ਆਦਮੀ ਪਾਰਟੀ ਨੇ ਆਪਣੇ ਵਿਧਾਇਕਾਂ ਨੂੰ, ਆਪਣੇ ਮਿਨਿਸਟਰਾਂ ਨੂੰ ਜਿਹੜਾ ਵਾ ਉਹ ਮੈਦਾਨ ਵਿੱਚ ਉਤਾਰਨਾ ਪਿਆ। ਇਸੇ ਤਰ੍ਹਾਂ ਹੀ ਸੇਮ ਸ਼ੈਰੀ ਕਲਸੀ ਹੋਣਾ ਨੂੰ ਜਿਹੜਾ ਮੈਦਾਨ ਵਿੱਚ ਉਤਾਰਤਾ, ਜਿਹੜੇ ਬਟਾਲਾ ਤੋਂ ਵਿਧਾਇਕ ਵੀ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਮੈਦਾਨ ਵਿੱਚ ਉਤਾਰਿਆ, ਕਿਉਂਕਿ ਉੱਥੇ ਹੋਰ ਕੋਈ ਆਮ ਆਦਮੀ ਪਾਰਟੀ ਕੋਈ ਇੱਦਾਂ ਦਾ ਲੀਡਰ ਨਹੀਂ ਸੀ ਹੈਗਾ ਜਿਹਨੂੰ ਐਮਪੀ ਦੀ ਇਲੈਕਸ਼ਨ ਵਾਸਤੇ ਉਹ ਮੈਦਾਨ ਵਿੱਚ ਉਤਾਰ ਸਕਦੇ। ਇਸ ਕਰਕੇ ਉਧਰੋਂ ਅਕਾਲੀ ਦਲ ਦੀ ਜੀ ਗੱਲ ਕਰਦੇ ਆ, ਅਕਾਲੀ ਦਲ ਦੇ ਡਾਕਟਰ ਦਲਜੀਤ ਸਿੰਘ ਚੀਮਾ ਜਦੋਂ ਆ ਗਏ, ਇਹ ਉਧਰੋਂ ਸੁਖਜਿੰਦਰ ਰੰਧਾਵਾ। ਇਹ ਇਸ ਵਕਤ ਜਿਹੜੀ ਬੀਜੇਪੀ ਜਿਵੇਂ ਗੁਰਦਾਸਪੁਰ ਸੀਟ ਜਿਹੜੀ ਹੈ ਨਾ, ਉਹਦੇ ਵਿੱਚ ਬੜਾ ਕਲੀਅਰ ਆ ਜੰਮੂ ਸਾਹਿਬ ਕਿ ਪਠਾਨਕੋਟ, ਸੁਜਾਨਪੁਰ, ਭੋਆ ਤੇ ਦੀਨਾਨਗਰ, ਚਾਰ ਕੌਂਸਟੀਚੁਐਂਸੀਆਂ ਦੇ ਵਿੱਚ ਤੇ ਬੀਜੇਪੀ ਜਿਹੜੀ ਆ ਉਹ ਕਿਤੇ ਨਾ ਕਿਤੇ ਥੋੜੀ ਬਹੁਤੀ ਆਪਣੀ ਚੱਲਦੀ ਆ। ਪਠਾਨਕੋਟ ਤੇ ਸੁਜਾਨਪੁਰ ਤੇ ਚਲੋ ਉੱਥੇ ਬੀਜੇਪੀ ਦਾ ਹੈਗਾ ਆਪਣਾ ਕੇਡਰ ਹੈਗਾ, ਉੱਥੇ ਕਾਂਗਰਸ ਦਾ ਵੀ ਪੂਰਾ ਕੇਡਰ ਹੈਗਾ। ਤੇ ਜੇ ਅਗਲੀਆਂ ਕੌਂਸਟੀਚੁਐਂਸੀਆਂ ਦੇ ਵਿੱਚ ਆ ਜਾਂਦੇ ਆ,
ਇੱਥੇ ਮੁੱਖ ਤੌਰ ਤੇ ਟੱਕਰ ਕਾਂਗਰਸ ਤੇ ਬੀਜੇਪੀ 'ਚ ਹੀ ਹੁੰਦੀ ਹੈ ਹੁਣ ਤੱਕ।
ਹਾਂ, ਹੁਣ ਤੱਕ ਉੱਥੇ ਕਾਂਗਰਸ ਤੇ ਬੀਜੇਪੀ ਦੀ ਟੱਕਰ ਰਹੀ ਆ। ਤੇ ਅਕਾਲੀ ਦਲ ਦੀ ਜਿਹੜੀ ਗੱਲ ਹੈ, ਅਕਾਲੀ ਦਲ ਨੂੰ ਜਿਹੜੀ ਮਾਰ ਪੈ ਜਾਂਦੀ ਹੈ ਨਾ, ਅਕਾਲੀ ਦਲ ਨੂੰ ਮਾਰ ਜਿਹੜੀ ਜੋ ਜੋ ਜਿਵੇਂ ਬੀਜੇਪੀ ਨੂੰ ਆ ਕੇ ਥੱਲੇ ਜਿਹੜੇ ਰੂਰਲ ਹਲਕੇ ਆ ਜਾਂਦੇ ਆ, ਡੇਰਾ ਬਾਬਾ ਨਾਨਕ ਆ ਗਿਆ, ਫਤਿਹਗੜ੍ਹ ਚੂੜੀਆਂ ਆ ਗਿਆ, ਕਾਦੀਆਂ ਆ ਗਿਆ, ਬਟਾਲਾ ਆ ਗਿਆ। ਬਟਾਲੇ ਦੇ ਵਿੱਚ ਆਪਾਂ ਕਹਿ ਸਕਦੇ ਚਲੋ ਥੋੜੀਆਂ ਜਿਹੀਆਂ ਬੀਜੇਪੀ ਦਾ ਪ੍ਰਭਾਵ ਹੈਗਾ ਸ਼ਹਿਰ ਦੇ ਵਿੱਚ, ਉਹਦਾ ਕੇਡਰ ਹੈਗਾ ਥੋੜਾ ਜਿਹਾ। ਗੁਰਦਾਸਪੁਰ ਆ ਗਿਆ, ਇੱਥੇ ਆ ਕੇ ਬੀਜੇਪੀ ਨੂੰ ਜਿਹੜੀ ਮਾਰ ਪੈ ਰਹੀ ਆ। ਇੱਥੇ ਅਕਾਲੀ ਦਲ ਨੂੰ, ਅਕਾਲੀ ਦਲ ਦਾ ਚਲੋ ਇੱਥੇ ਕੇਡਰ ਹੈਗਾ, ਅਕਾਲੀ ਦਲ ਨੂੰ ਇੱਥੇ ਅਕਾਲੀ ਦਲ ਨੂੰ ਜਾ ਕੇ ਅੱਗੇ ਭੋਆ ਚਲੇ ਜਾਓ, ਸੁਜਾਨਪੁਰ ਚਲੇ ਜਾਓ, ਪਠਾਨਕੋਟ ਚਲੇ ਜਾਓ ਤੇ ਦੀਨਾਨਗਰ ਚਲੇ ਜਾਓ, ਇੱਥੇ ਅਕਾਲੀ ਦਲ ਨੂੰ ਜਿਹੜੇ ਆ ਉਹ ਇੱਥੇ ਜਾ ਕੇ ਮਾਰ ਪੈ ਰਹੀ ਆ ਅਜੇ ਹਾਲ ਦੀ ਘੜੀ ਮੈਂ ਗੱਲ ਕਰਦਾ, ਹਾਲ ਦੀ ਘੜੀ, ਕਿਉਂਕਿ ਇਹ ਦੋਵੇਂ ਰਲ ਕੇ ਲੜਦੇ ਹੁੰਦੇ ਸੀ ਤੇ ਰਲ ਕੇ ਜਿੱਤਦੇ ਰਹੇ ਆ, ਇਹ ਇਹਨਾਂ ਦਾ ਫਾਇਦਾ ਸੀ। ਐਰਕੇ ਵੱਖ-ਵੱਖ ਨੇ ਦੋਵੇਂ ਤੇ ਇਹਨਾਂ ਦਾ ਕੇਡਰ ਆਟੋਮੈਟਿਕਲੀ ਸ਼ਿਫਟ ਜਿਹੜਾ ਹੋ ਗਿਆ। ਤੇ ਕਾਂਗਰਸ ਤੇ ਆਮ ਆਦਮੀ ਪਾਰਟੀ ਜਿਹੜੀ ਆ ਇਹ ਸਾਰੇ ਥਾਂ ਤੇ ਲੜ ਰਹੀ ਆ ਜਾ ਕੇ ਪੂਰੇ ਮੈਦਾਨ ਵਿੱਚ। ਕਾਂਗਰਸ ਦੀ ਜੇ ਗੱਲ ਕਰਦੇ ਆ, ਕਾਂਗਰਸ ਕੋਲ ਹਰ ਸਾਰੇ ਥਾਂ ਤੇ ਕੇਡਰ ਹੈਗਾ, ਸਾਰੇ ਹਲਕਿਆਂ ਦੇ ਵਿੱਚ ਕਾਂਗਰਸ ਦਾ ਕੇਡਰ ਬੈਠਾ ਔਰ ਕਾਂਗਰਸ ਦੇ ਕੋਲ ਇਸ ਵਕਤ ਇੱਥੇ ਜਿਹੜੀਆਂ ਨੇ ਇਹ ਸੱਤ ਦੇ ਕਰੀਬ ਸੀਟਾਂ ਕਾਂਗਰਸ ਦੇ ਕਾਬਜ ਆ। ਜੋ ਗੱਲ ਕਰਦੇ ਆ ਆਪਾਂ ਕਾਦੀਆਂ ਤੋਂ, ਫਤਿਹਗੜ੍ਹ ਚੂੜੀਆਂ ਤੋਂ, ਡੇਰਾ ਬਾਬਾ ਨਾਨਕ, ਗੁਰਦਾਸਪੁਰ, ਦੀਨਾਨਗਰ, ਇੱਥੇ ਸਾਰੇ ਕਾਂਗਰਸ ਦੇ ਐਮਐਲਏ ਮੌਜੂਦ ਨੇ। ਇੰਨੀ ਪਿਛਲੀ ਵੇਵ ਦੇ ਬਾਵਜੂਦ ਵੀ ਕਾਂਗਰਸ ਜਿਹੜੀ ਆ ਇਹਨਾਂ ਦੇ ਕਾਬਜ ਆ। ਇਸ ਕਰਕੇ ਕਾਂਗਰਸ ਇਹ ਲਾਹਾ ਲੈਣਾ ਚਾਹੁੰਦੀ ਆ ਕਿ ਕਾਂਗਰਸ ਦੀ ਇਹ ਪੁਰਾਣੀ ਸੀਟ ਰਹੀ ਆ, ਐਤਕੀ ਕੋਈ ਸੈਲੀਬ੍ਰਿਟੀ ਹੈ ਨਹੀਂ। ਦੂਸਰਾ, ਅਕਾਲੀ ਦਲ ਤੇ ਬੀਜੇਪੀ ਅਲੱਗ-ਅਲੱਗ ਹੋ ਗਏ ਨੇ, ਇਹਨਾਂ ਚੀਜ਼ਾਂ ਦਾ ਫਾਇਦਾ ਵੀ ਲਿਆ ਜਾ ਸਕਦਾ। ਤੇ ਫਿਲਹਾਲ ਇਹ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਆ ਕਿ ਉਹਨਾਂ ਦੋਵਾਂ ਪਾਰਟੀਆਂ ਨੂੰ ਆਪਸੀ ਜਿਹੜੀ ਤੋੜ ਵਿਛੋੜੇ ਦਾ ਜਿਹੜਾ ਉਹ ਖਮਿਆਜਾ ਵੀ ਭੁਗਤਣਾ ਪੈ ਸਕਦਾ ਤੇ ਬਾਕੀ ਬੀਜੇਪੀ ਨੂੰ ਕਿਸਾਨਾਂ ਦਾ ਖਮਿਆਜਾ ਤੇ ਹਰ ਥਾਂ ਤੇ ਭੁਗਤਣਾ ਪੈ ਰਿਹਾ ਔਰ ਸੇਮ ਉੱਥੇ ਵੀ ਗੁਰਦਾਸਪੁਰ ਦੇ ਵਿੱਚ ਵੀ ਭੁਗਤਣਾ ਪੈ ਰਿਹਾ। ਇਸ ਕਰਕੇ ਅਜੇ ਉੱਥੇ ਕੋਈ ਪਿਕਚਰ ਕਲੀਅਰ ਨਹੀਂ ਹੋਈ। ਪਰ ਜਿਹੜੀਆਂ ਪਾਰਟੀਆਂ ਦੀ ਗੱਲ ਕਰਦੇ ਆ, ਆਮ ਆਦਮੀ ਪਾਰਟੀ ਤੇ ਕਾਂਗਰਸ, ਇਹਨਾਂ ਦਾ ਕੇਡਰ ਕਿਤੇ ਨਾ ਕਿਤੇ ਘੁੰਮ ਰਿਹਾ ਅਜੇ, ਤੇ ਅਕਾਲੀ ਦਲ ਤੇ ਬੀਜੇਪੀ ਦਾ ਕਈਆਂ ਕਈਆਂ ਥਾਵਾਂ ਤੋਂ, ਕਈ ਕਨਸਟੀਚੁਐਂਸੀਆਂ ਤੋਂ ਜਾ ਕੇ ਮਾਈਨਸ ਹੋ ਰਿਹਾ ਕੇਡਰ। ਮਾਈਨਸ ਹੋਣ ਦਾ ਕਾਰਨ ਇਹ ਹੈ ਵੀ ਉੱਥੇ ਅਕਾਲੀ ਦਲ ਨੇ ਜ਼ੋਰ ਹੀ ਲਾਇਆ। ਜਿਵੇਂ ਆਪਾਂ ਸੁਜਾਨਪੁਰ ਗੱਲ ਕਰੀਏ, ਪਠਾਨਕੋਟ ਗੱਲ ਕਰੀਏ, ਉੱਥੇ ਅਕਾਲੀ ਦਲ ਨੇ ਕਦੀ ਬਹੁਤ ਜ਼ਿਆਦਾ ਜ਼ੋਰ ਨਹੀਂ ਲਾਇਆ ਵੀ ਉੱਥੇ ਕੇਡਰ ਖੜਾ ਕਰਨ ਲਈ, ਕਿਉਂਕਿ ਬੀਜੇਪੀ ਨਾਲ ਅਲਾਇੰਸ ਸੀ ਉਹਨਾਂ ਦਾ, ਬੀਜੇਪੀ ਆਪਣਾ ਕੰਮ ਕਰਦੀ ਰਹੀ ਆ। ਇਸੇ ਤਰ੍ਹਾਂ ਬੀਜੇਪੀ ਨੇ ਨੇ ਪੇਂਡੂ ਖੇਤਰਾਂ ਦੇ ਵਿੱਚ ਜ਼ੋਰ ਲਾਇਆ। ਇਸ ਕਰਕੇ ਉਹ ਅਜੇ ਆਉਣ ਵਾਲੇ ਦਿਨਾਂ ਦੇ ਵਿੱਚ ਪਿਕਚਰ ਕਲੀਅਰ ਹੋਏਗੀ ਕਿ ਕੀ ਬਣਦਾ ਵਾ। ਪਰ ਇਹਨਾਂ ਵਾਸਤੇ ਇਸ ਵਕਤ ਸਾਰਿਆਂ ਵਾਸਤੇ ਬਹੁਤ ਜ਼ਿਆਦਾ ਸੌਖਾ ਨਹੀਂ ਆ, ਅਕਾਲੀ ਦਲ ਵਾਸਤੇ ਤੇ ਬੀਜੇਪੀ ਵਾਸਤੇ, ਕਿ ਅਸੀਂ ਸੀਟਾਂ ਕਿਵੇਂ ਕੱਢਣੀਆਂ ਕੱਢਣੀਆਂ ਬਹੁਤ ਔਖੀਆਂ ਨੇ ਜੀ।
ਇੱਕ ਅਕਾਲੀ ਦਲ ਦੇ ਆਪਸ ਦੇ ਵਿੱਚ ਵੀ ਜਿਹੜਾ ਰਵੀ ਕਰਨ ਕਾਹਲੋਂ ਤੇ ਜਿਹੜਾ ਸੁੱਚਾ ਸਿੰਘ ਲੰਗਾਹ, ਸੁੱਚਾ ਸਿੰਘ ਲੰਗਾਹ ਨੇ ਬਾਈ ਮਈ ਨੂੰ ਜਿਹੜੀ ਹੈ ਕਲਾਨੌਰ ਦੇ ਵਿੱਚ ਰੈਲੀ ਕਰਨੀ ਹੈ, ਉੱਥੇ ਉਹਨੇ ਅਕਾਲੀ ਦਲ ਤੋਂ ਸਪਸ਼ਟੀਕਰਨ ਮੰਗਣਾ ਵੀ ਤੁਸੀਂ ਮੈਨੂੰ ਮੇਰੇ ਪ੍ਰਤੀ ਕੀ ਐਟੀਟਿਊਡ ਅਪਣਾਉਂਦੇ ਆ। ਤੇ ਰਵੀ ਕਰਨ ਕਾਹਲੋਂ ਨੇ ਇੱਕ ਦਿਨ ਪਹਿਲਾਂ ਡੇਰਾ ਬਾਬਾ ਨਾਨਕ ਦੇ ਵਿੱਚ ਆਪਣੇ ਸਮਰਥਕ ਇਕੱਠੇ ਕੀਤੇ ਸੀ। ਇਹ ਵੀ ਇੱਕ ਰੇੜਕਾ ਅਕਾਲੀ ਦਲ ਦੇ ਵਿੱਚ ਹੈਗਾ, ਇਹਦੇ ਬਾਰੇ ਤੁਸੀਂ ਕਿਵੇਂ ਸੋਚਦੇ ਹੋ?
ਨਹੀਂ, ਬਿਲਕੁਲ ਇਹ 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 ਅਕਾਲੀ ਦਲ ਦੇ ਵੇਖੋ, ਸੁੱਚਾ ਸਿੰਘ ਲੰਗਾਹ ਦਾ ਇੱਕ ਕੇਡਰ ਉਹਨੇ ਆਪਣਾ ਰੱਖਿਆ ਹੋਇਆ, ਉਹ ਕੇਡਰ ਹੈਗਾ, ਪਰ ਉਹ ਕੇਡਰ ਰਵੀ ਕਰਨ ਦੀ ਤੇ ਸੁੱਚਾ ਸਿੰਘ ਲੰਗਾਹ ਦੀ ਜਿਹੜੀ ਆ ਆਪਸੀ ਖਹਿਬਾਜੀ ਆ, ਕਿਉਂਕਿ ਉਹ ਸੇਮ ਸੀਟ ਆ, ਡੇਰਾ ਬਾਬਾ ਨਾਨਕ ਤੋਂ ਹੀ ਇੱਛੁਕ ਜਿਹੜੇ ਨੇ ਇਹ ਨੇ ਸੁੱਚਾ ਸਿੰਘ ਲੰਗਾਹ ਤੇ ਉੱਥੋਂ ਹੀ ਰਵੀ ਕਰਨ ਸਿੰਘ ਕਾਲੋਂ ਜਿਹੜਾ ਉਹ ਉਮੀਦਵਾਰ ਨੇ। ਇਹ ਇਹਨਾਂ ਦੀ ਤਸ਼ ਤਸ਼ ਦੇ ਵਿੱਚ ਜਿਹੜਾ ਵਾ ਉਹ ਇਹੀ ਲੱਗਦਾ ਵੀ ਕਿਤੇ ਇਹ ਨਾ ਹੋਵੇ ਕਿ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਚੀਮਾ ਦਾ ਕੋਈ ਨੁਕਸਾਨ ਹੋ ਜੇ ਇਹਨਾਂ ਦੋਵਾਂ ਦੀਆਂ ਆਪਸੀ ਖਹਿਬਾਜ਼ੀਆਂ ਕਾਰਨ। ਹਾਂ, ਪਰ ਲੱਗੇ ਹੋਏ ਨੇ ਕਿ ਕਿਸ ਤਰ੍ਹਾਂ ਇਹਨਾਂ ਦਾ ਪੈਚਅਪ ਹੋ ਜੇ, ਪਰ ਪੈਚਅਪ ਹੁੰਦੇ ਆਸਾਰ ਨਹੀਂ ਲੱਗਦੇ, ਕਿਉਂਕਿ ਸੁੱਚਾ ਸਿੰਘ ਲੰਗਾਹ ਦੇ ਵੀ ਕਾਫੀ ਤੇਵਰ ਸਖਤ ਨੇ। ਉਹ ਉਹਨਾਂ ਦਾ ਉਹ ਸੀਟੀ ਵਾਲੇ ਮਾਮਲੇ ਕਰਕੇ ਵੀ ਉਹ ਹੁਣ ਨਾ ਤੇ ਅਕਾਲੀ ਦਲ ਉਹਨੂੰ ਐਕਸੈਪਟ ਕਰ ਸਕਦਾ, ਕਿਉਂਕਿ ਹਾਲਾਤ ਮੌਕਾ ਇਹੋ ਜਿਹਾ ਬੜਾ ਨਾਜ਼ੁਕ ਆ। ਜੇ ਐਕਸੈਪਟ ਕਰਦਾ ਤੇ ਐਟੋਮੈਟਿਕਲੀ ਜਿਹੜੀ ਪੁਰਾਣੀ ਜੋ ਵੀ ਘਟਨਾਕ੍ਰਮ ਸੀ ਉਹਨੂੰ ਨੈਚੁਰਲੀ ਗੱਲ ਹੈ ਕਿ ਵਿਰੋਧੀ ਧਿਰਾਂ ਜਿਹੜੀਆਂ ਨੇ ਉਹ ਉਛਾਲ ਕੇ ਫਿਰ ਲੈ ਕੇ ਆਉਣਗੀਆਂ ਮੈਦਾਨ ਦੇ ਵਿੱਚ, ਉਹ ਫਿਰ ਸਾਰਾ
ਮੇਰਾ ਖਿਆਲ ਉਹਨਾਂ ਦੀ ਪੁਰਾਣੀ ਜਿਹੜੀ ਅਸ਼ਲੀਲ ਵੀਡੀਓ ਉਹ ਫਿਰ ਚੱਲਣ ਲੱਗ ਸਕਦੀ ਹੈ ਇਲਾਕੇ 'ਚ।
ਬਿਲਕੁਲ ਉਹ ਇਹੀ ਗੱਲ ਹੈ ਨਾ, ਉਹ ਉਹੀ ਗੱਲ ਆ, ਅਕਾਲੀ ਦਲ ਵੀ ਹੁਣ ਫੂਕ ਫੂਕ ਕੇ ਪੈਰ ਧਰ ਰਿਹਾ ਕਿ ਜੇ ਉਹ ਸੁੱਚਾ ਸਿੰਘ ਲੰਗਾਹ ਹੋਣਾਂ ਨਾਲ ਕੰਪਰੋਮਾਈਜ਼ ਕਰਦੇ ਆ ਕਿਤੇ ਜਾ ਕੇ, ਉਹਨਾਂ ਨੂੰ ਐਲਾਨ ਕਰਦੇ ਓਪਨਲੀ ਕਿ ਹਾਂ ਅਸੀਂ ਇਹਨੂੰ ਸ਼ਾਮਲ ਕਰਦੇ ਆ, ਤੇ ਉਹਨਾਂ ਨੂੰ ਇਕੱਲਾ ਇਹ ਡਰ ਆ ਕਿ ਇਹ ਇਕੱਲਾ ਗੁਰਦਾਸਪੁਰ ਨਹੀਂ, ਇਹ ਨਾ ਹੋਵੇ ਕਿ ਗੁਰਦਾਸਪੁਰ ਦੇ ਬਚਾਉਂਦੇ ਬਚਾਉਂਦੇ ਜੇ ਕੋਈ ਹੋਰ ਸੀਟ ਸਾਡੀ ਆ ਰਹੀ ਆ ਉੱਥੇ ਵੀ ਅਸੀਂ ਨੁਕਸਾਨ ਕਰਵਾ ਪਾਈਏ। ਕਿ ਅਕਾਲੀ ਦਲ ਤੇ ਹੁਣ ਇਹੋ ਜਿਹੇ ਮਤਲਬ ਕਿ ਇਸ ਚੀਜ਼ਾਂ ਕਰਕੇ ਅਕਾਲੀ ਦਲ ਵੀ ਬੜਾ ਸੋਚ ਕੇ ਸਮਝ ਕੇ ਡਾਕਟਰ ਦਲਜੀਤ ਸਿੰਘ ਚੀਮਾ ਵੀ ਆ ਜਿਹੜੇ ਆ, ਜੇ ਉਹਨਾਂ ਨੂੰ ਵੀ ਗੱਲ ਕੀਤੀ ਜਾਂਦੀ ਹੈ ਕਿ ਸੁੱਚਾ ਸਿੰਘ ਲੰਗਾਹ ਬਾਰੇ, ਤਾਂ ਉਹ ਵੀ ਕੋਈ ਜ਼ਿਆਦਾ ਗੱਲ ਨਹੀਂ ਕਰਦੇ। ਉਹ ਕਹਿੰਦੇ ਜੀ ਮੈਨੂੰ ਪਤਾ ਨਹੀਂ, ਇਹ ਉਹਨਾਂ ਲੰਗਾਹ ਸਾਹਿਬ ਨੂੰ ਪਤਾ ਹੋਊਗਾ, ਮਤਲਬ ਉਹ ਰਿਸਪੈਕਟਫੁਲੀ ਇੱਕ ਆਨਸਰ ਉੱਤਰ ਦਿੰਦੇ ਨੇ। ਤੇ ਇਸ ਕਰਕੇ ਕੰਨੀ ਵੱਟ ਰਹੇ ਨੇ। ਬਿਕਰਮ ਮਜੀਠੀਆ ਨੇ ਪਿਛਲੇ ਦਿਨੀ ਇਸ ਗੱਲ ਤੋਂ ਕੰਨੀ ਵੱਟੀ ਆ, ਕੰਨੀ ਕਤਾ ਗਏ ਆ। ਇਹ ਚੀਜ਼ਾਂ ਜਿਹੜੀਆਂ ਨੇ ਅਕਾਲੀ ਦਲ ਨੂੰ ਪਤਾ ਕਿ ਨੁਕਸਾਨ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ, ਜੇ ਉਹਨਾਂ ਨੂੰ ਲੈਂਦੇ ਆ ਤਾਂ, ਜੇ ਨਹੀਂ ਲੈਂਦੇ ਤੇ ਸੁੱਚਾ ਸਿੰਘ ਲੰਗਾਹ ਦੂਸਰੇ ਬੰਨੇ ਕਿਤੇ ਭੁਗਤਾਨ ਕਰ ਸਕਦੇ ਆ। ਇਸ ਕਰਕੇ ਇਹ ਗੁਰਦਾਸਪੁਰ ਦੀ ਸੀਟ ਦੇ ਉੱਤੇ ਇਸ ਵਕਤ ਜਿਹੜਾ ਵਾ ਉਹ ਬੜੀ ਕਸ਼ਮਕਸ਼ ਚੱਲਣ ਡਈ ਆ ਅਕਾਲੀ ਦਲ ਦੇ ਅੰਦਰ, ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਜਿਹੜੀ ਆ ਉਹ ਆਪਣੇ ਮੈਦਾਨ ਵਿੱਚ ਲੱਗੇ ਹੋਏ ਨੇ, ਚੋਣ ਪ੍ਰਚਾਰ ਦੇ ਵਿੱਚ ਲੱਗੇ ਹੋਏ ਨੇ ਜ਼ੋਰ ਸ਼ੋਰ ਨਾਲ।
ਇੱਕ ਇਹ ਦੱਸੋ ਵੀ ਸੁਖਜਿੰਦਰ ਸਿੰਘ ਰੰਧਾਵਾ ਇਸ ਵੇਲੇ ਜਿਹੜੇ ਆ ਉਹ ਰਾਜਸਥਾਨ ਕਾਂਗਰਸ ਦੇ ਵੀ ਇੰਚਾਰਜ ਆ, ਡਿਪਟੀ ਮੁੱਖ ਮੰਤਰੀ ਵੀ ਰਹੇ ਆ, ਇਸ ਹਲਕੇ ਤੋਂ ਕਈ ਵਾਰੀ ਜਿੱਤੇ ਆ, ਉਹਨਾਂ ਦਾ ਕੀ ਇੰਪ੍ਰੈਸ਼ਨ ਬਣ ਰਿਹਾ, ਉਹ ਕਿਵੇਂ ਚੋਣ ਪ੍ਰਚਾਰ ਦੇ ਵਿੱਚ ਦੂਜਿਆਂ ਦੇ ਮੁਕਾਬਲੇ ਕਿੱਥੇ ਕੁ ਸਟੈਂਡ ਕਰਦੇ?
ਇਹ ਵੇਖੋ, ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਮੇਨ ਉੱਥੇ ਕੀ ਹੁੰਦਾ ਸੀ ਕਿ ਸੁਖਜਿੰਦਰ ਸਿੰਘ ਰੰਧਾਵਾ ਦਾ ਤੇ ਉਧਰ ਤ੍ਰਿਪਤ ਬਾਜਵਾ, ਇਹ ਸਾਰਾ ਪਹਿਲਾਂ ਗਰੁੱਪ ਸੀ ਇੱਕ, ਤੇ ਦੂਸਰੇ ਬੰਨੇ ਇਹਨਾਂ ਦੇ ਪ੍ਰਤਾਪ ਸਿੰਘ ਬਾਜਵਾ ਹੋਣੀ ਵੱਖਰਾ ਗਰੁੱਪ ਸੀ, ਕਿਉਂਕਿ ਤ੍ਰਿਪਤ ਬਾਜਵਾ ਤੇ ਪ੍ਰਤਾਪ ਸਾਹਿਬ ਬਾਜਵਾ ਹੋਣਾਂ ਦੀ ਨਹੀਂ ਬਣਦੀ, ਪਹਿਲਾਂ ਤੋਂ ਸ਼ੁਰੂ ਤੋਂ ਸਾਰਿਆਂ ਨੂੰ ਪਤਾ ਵਾ ਇਹ ਗਰੁੱਪਿਜ਼ਮ ਸੀ, ਬਾਜਵਾ ਸਾਹਿਬ ਆਪਣੇ ਵੱਖਰਾ ਸੀ, ਰੰਧਾਵਾ ਸਾਹਿਬ ਆਪਣਾ ਵੱਖਰਾ। ਪਰ ਇਹ ਹੁਣ ਪਿਛਲੇ ਸਮੇਂ ਦੇ ਵਿੱਚ ਜਿਵੇਂ ਇਹਨਾਂ ਦੀ ਨੇੜਤਾ ਹੋਈ ਆ, ਜਿਵੇਂ ਆਪਸ ਵਿੱਚ ਇਹ ਨੇੜੇ ਨੇੜੇ ਆਏ ਨੇ, ਠੀਕ ਹੈ। ਸ਼ਾਇਦ ਇਹਨਾਂ ਨੂੰ ਇਹ ਪਤਾ ਲੱਗਾ ਵੀ ਜੇ ਅਸੀਂ ਅਲੱਗ-ਅਲੱਗ ਲੜਦੇ ਰਹੇ ਤੇ ਅਸੀਂ ਕੁਝ ਵੀ ਪ੍ਰਾਪਤ ਨਹੀਂ ਕਰ ਸਕਾਂਗੇ, ਤੇ ਇਹ ਚੀਜ਼ਾਂ ਦਾ ਇਹਨਾਂ ਨੂੰ ਫਾਇਦਾ ਹੋ ਸਕਦਾ। ਪਰ ਵੇਖਣ ਵਾਲੀ ਇਹ ਗੱਲ ਹੁਣ ਇਹ ਆ ਕਿ ਇਹ ਲੀਡਰ ਜਿਹੜੇ ਨੇ ਇਹ ਕਿੰਨਾ ਕੁ ਨਾਲ ਚੱਲਦੇ ਨੇ ਤਕੜੇ ਹੋ ਕੇ। ਜੇ ਜੇ ਤੇ ਸਾਰੇ ਲੀਡਰ ਵੇਖੋ, ਜੇਕਰ ਕਾਂਗਰਸ, ਇੱਕ ਗੱਲ ਬੜੀ ਕਲੀਅਰ ਜੇ, ਜੇ ਕਾਂਗਰਸ ਗੁਰਦਾਸਪੁਰ ਹਲਕੇ ਦੇ ਉੱਤੋਂ ਸਾਰੀ ਕਾਂਗਰਸ ਰਲ ਕੇ ਤਕੜੀ ਹੋ ਕੇ ਸੀਟ ਲੜਦੀ ਆ ਤੇ ਮੇਰਾ ਖਿਆਲ ਇਹਨਾਂ ਵਾਸਤੇ ਕੋਈ ਮੁਸ਼ਕਲ ਪੇਸ਼ ਨਹੀਂ ਆ ਸਕਦੀ। ਤੇ ਜੇ ਕਿਤੇ ਇਹਨਾਂ ਨੇ ਫੇਰ ਪੁਰਾਣੀਆਂ ਗੱਲਾਂ ਯਾਦ ਕਰਕੇ, ਜੇ ਪੁਰਾਣੇ ਤਰੀਕੇ ਤੌਰ ਤਰੀਕੇ ਅਡਾਪਟ ਕਰਕੇ ਇੱਕ ਦੂਜੇ ਦੀ ਲੈਗ ਪੁਲਿੰਗ ਕੀਤੀ ਤੇ ਫਿਰ ਕਾਂਗਰਸ ਵਾਸਤੇ, ਫਿਰ ਸੁਖਜਿੰਦਰ ਸਿੰਘ ਰੰਧਾਵਾ ਵਾਸਤੇ ਔਖਾ ਹੋ ਜਾਊਗਾ ਇਹ ਮੈਦਾਨ ਨੂੰ, ਇਹ ਕਿਲ੍ਹੇ ਨੂੰ ਫਤਿਹ ਕਰਨਾ, ਤੇ ਕਾਂਗਰਸ ਨੂੰ ਮੁੜ ਆਪਣੇ ਸੀਟ ਵਾਪਸ ਲੈ ਕੇ ਆਉਣੀ ਜਿਹੜੀ ਆ ਉਹ ਫਿਰ ਔਖੀ ਹੋ ਜਾਏਗੀ। ਜੇ ਇਕੱਠੇ ਲੜਦੇ ਆ ਤੇ ਫਿਰ ਹੋ ਸਕਦਾ ਕਾਂਗਰਸ ਇਹ ਕਿਲ੍ਹਾ ਫਤਿਹ ਕਰਨ ਦੇ ਵਿੱਚ ਕਾਮਯਾਬ ਕਿਤੇ ਨਾ ਕਿਤੇ ਹੋ ਜੇ, ਨਹੀਂ ਤੇ ਇਹ ਨਾ ਹੋਵੇ ਜੇ ਲੜਦੇ ਰਹੇ ਤੇ ਤੀਸਰਾ ਕੋਈ ਬਾਜੀ ਮਾਰ ਜੇ।
ਨਹੀਂ, ਮੇਰਾ ਖਿਆਲ ਕੱਦ ਬੁੱਤ ਦੇ ਤੌਰ ਤੇ ਮੇਰੇ ਖਿਆਲ ਰੰਧਾਵਾ ਹੋਣਾਂ ਦਾ ਵੱਡਾ ਕੱਦ ਬੁੱਤ ਹੈਗਾ। ਇਹ ਵੀ ਇੱਕ ਲੋਕਾਂ ਨੂੰ ਰਹੇਗਾ ਵੀ ਜੇ ਸਾਡੇ ਇਲਾਕੇ ਤੋਂ ਇਹ ਬਣਦੇ ਆ ਤੇ ਇਹਦੇ ਨਾਲ ਉਹਨਾਂ ਨੂੰ ਕੋਈ ਬੈਨੀਫਿਟ ਦੀ, ਉਹਨਾਂ ਨੂੰ ਕੋਈ ਮਸਲੇ ਹੱਲ ਹੋਣ ਦੀ ਉਮੀਦ ਹੋ ਸਕਦੀ ਹੈ। ਇਹ ਇਹਦੇ ਬਾਰੇ ਸੰਖੇਪ ਦੇ ਵਿੱਚ।
ਨਹੀਂ, ਬਿਲਕੁਲ ਇਹ ਇਹਦੇ ਵਿੱਚ ਕੋਈ ਇਹਦੇ ਵਿੱਚ ਕੋਈ ਸ਼ੱਕ ਨਹੀਂ। ਸੁਖਜਿੰਦਰ ਸਿੰਘ ਰੰਧਾਵਾ ਇੱਕ ਧਾਕੜ, ਜਿਹਨੂੰ ਆਪਾਂ ਪੰਜਾਬੀ 'ਚ ਕਹਿ ਦਈਏ, ਇੱਕ ਧਾਕੜ ਨੇਤਾ ਦੇ ਵਜੋਂ ਮੰਨੇ ਜਾਂਦੇ ਨੇ। ਮਤਲਬ ਕਿ ਉਹ ਕਿਤੇ ਕਿਸੇ ਦੇ ਨਾਲ ਕੰਪਰੋਮਾਈਜ਼ ਜਾਂ ਲਿਫਣ ਵਾਲਾ ਨੇਤਾ ਨਹੀਂ ਹੈਗਾ। ਉਹ ਜਿਹੜੀ ਗੱਲ ਆ ਉਹ ਹਿੱਕ ਠੋਕ ਕੇ ਆਪਣੇ ਕੰਮ ਕਰਾਉਂਦੇ ਰਹੇ ਨੇ ਪਹਿਲਾਂ ਵੀ ਤੇ ਗਾਂਹ ਵੀ ਉਹਨਾਂ ਨੂੰ ਲੋਕਾਂ ਨੂੰ ਆਸ ਹੈ ਕਿ ਇਹ ਕਰਾ ਸਕਦੇ ਨੇ। ਮਤਲਬ ਕਿ ਇਸ ਕਰਕੇ ਉਹਨਾਂ ਦਾ ਇੱਕ ਪਲੱਸ ਪੁਆਇੰਟ ਇਹ ਹੈਗਾ ਵਾ ਕਿ ਉਹ ਇੱਕ ਜਿਹੜੀ ਉਹਨਾਂ ਦੀ ਛਵੀ ਬਣੀ ਹੋਈ ਹੈ ਨਾ, ਉਹ ਇੱਕ ਇੱਦਾਂ ਦੀ ਬਣੀ ਹੋਈ ਆ ਕਿ ਉਹ ਇੱਕ ਧਾਕੜ ਲੀਡਰ ਆ, ਉਹ ਪਰਵਾਹ ਨਹੀਂ ਕਰਦਾ, ਉਹ ਲੋਕਾਂ ਦੇ ਹੋ ਸਕਦਾ ਸਟੈਂਡ ਲੈ ਕੰਮ ਕਰ ਜਾਣ। ਇਸ ਕਰਕੇ ਲੋਕਾਂ ਦੇ ਵਿੱਚ ਰੁਝਾਨ ਹੈਗਾ ਵਾ, ਲੋਕੀ ਇਹ ਚਾਹੁੰਦੇ ਵੀ ਆ ਕਿ ਸੁਖਜਿੰਦਰ ਸਿੰਘ ਰੰਧਾਵਾ ਜੇ ਬਣਦੇ ਆ, ਜਿਵੇਂ ਕਾਂਗਰਸ ਕੇਡਰ ਦੇ ਵਿੱਚ ਵੀ ਆਪਾਂ ਗੱਲ ਕਰਦੇ ਆ। ਬਾਕੀ ਤੇ ਅਜੇ ਫੈਸਲਾ ਲੋਕਾਂ ਨੇ ਕਰਨਾ ਕਿ ਉਹਨਾਂ ਨੇ ਕੀ ਹੈ, ਚਾਰ ਤਰੀਕ ਨੂੰ ਫੈਸਲਾ ਆ ਜਾਣਾ ਵਾ। ਪਰ ਹਾਲ ਦੀ ਘੜੀ ਆ ਵੀ ਕਾਂਗਰਸ ਦਾ ਉਮੀਦਵਾਰ ਦੇ ਤੌਰ ਤੇ ਜੇ ਗੱਲ ਕਰਦੇ ਆ, ਸੁਖਜਿੰਦਰ ਸਿੰਘ ਰੰਧਾਵਾ ਇੱਕ ਤਕੜੇ ਉਮੀਦਵਾਰ ਨੇ ਕਾਂਗਰਸ ਦੇ ਜਿਹੜੇ ਸਿਲੈਕਟ ਕੀਤੇ ਨੇ ਇਸ ਵਕਤ ਉੱਥੇ ਗੁਰਦਾਸਪੁਰ ਦੇ ਵਿੱਚ, ਉਹ ਬਹੁਤ ਤਕੜੇ ਉਮੀਦਵਾਰ ਵਜੋਂ ਜਿਹੜੇ ਉੱਭਰ ਕੇ ਸਾਹਮਣੇ ਆ ਰਹੇ ਨੇ, ਇਹ ਗੱਲ ਕਲੀਅਰ।